ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਨੂੰ ਉਮੀਦ ਹੈ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਹੋਵੋਗੇ, ਠੀਕ ਠਾਕ ਹੋਵੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ, ਕਿਉਂਕਿ ਆਪਣੇ ਪਰਿਵਾਰ ਤੋਂ ਵੱਧ ਕੇ ਕੁਝ ਵੀ ਨਹੀਂ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੱਕ ਇਨਸਾਨ ਇੰਨਾ ਨਿਰਦਈ ਹੋ ਗਿਆ ਕਿ ਉਹ ਦੂਸਰੇ ਇਨਸਾਨ ਨੂੰ ਮਾਰਨ ਲੱਗਿਆਂ ਬਿਲਕੁਲ ਵੀ ਨਹੀਂ ਸੋਚਦਾ। ਹਰ ਰੋਜ਼ ਅਖਬਾਰਾਂ ਦੀਆਂ ਸੁਰਖੀਆਂ, ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, YouTube ਤੇ ਅਸੀਂ ਕਤਲ ਕਰਨ ਦੀਆਂ, ਕਿਸੇ ਨੂੰ ਮਾਰਨ ਦੀਆਂ, ਕਿਸੇ ਨਾਲ ਹਿੰਸਾ ਕਰਨ ਦੀਆਂ ਘਟਨਾਵਾਂ ਸੁਣਦੇ ਹਾਂ, ਵੇਖਦੇ ਹਾਂ। ਇਹਨਾਂ ਘਟਨਾਵਾਂ ਨੂੰ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਇਸ ਤਰ੍ਹਾਂ ਦੇ ਹੋ ਰਹੇ ਜੁਰਮਾਂ ਤੋਂ ਅਗਾਹ ਕਰਨਾ, ਤਾਂ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਸੁਰੱਖਿਅਤ ਰਹਿ ਸਕੋ। ਅੱਜ ਕੱਲ੍ਹ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਰਿਸ਼ਤਿਆਂ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਲੋਕੀ ਸੋਚਦੇ ਆ ਕਿ ਜੇ ਰਿਸ਼ਤਾ ਤੋੜ ਦਿੱਤਾ ਤਾਂ ਸਮਾਜ ਦੇ ਵਿੱਚ ਪਤਾ ਨਹੀਂ ਕਿੱਡੀ ਕੁ ਬਦਨਾਮੀ ਹੋ ਜੂ। ਉਸੇ ਰਿਸ਼ਤੇ ਨੂੰ ਇੱਕ ਬੋਝ ਦੇ ਤੌਰ ਤੇ ਲੈ ਲੈ ਕੇ ਉਹ ਇੱਕ ਦੂਜੇ ਨਾਲ ਵਿਚਰਦੇ ਰਹਿੰਦੇ ਆ। ਪਰ ਜਦੋਂ ਰਿਸ਼ਤਿਆਂ ਦੇ ਵਿੱਚ ਪਿਆਰ ਨਾ ਹੋਵੇ, ਕੋਈ ਜਗ੍ਹਾ ਨਾ ਹੋਵੇ, ਤਾਂ ਮੈਨੂੰ ਲੱਗਦਾ ਉਹ ਰਿਸ਼ਤੇ ਖਤਮ ਕਰ ਲੈਣੇ ਚਾਹੀਦੇ ਆ। ਆਪਣੀ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਉਹ ਉੱਤਰ ਪ੍ਰਦੇਸ਼ ਯੂਪੀ ਦਾ ਜ਼ਿਲ੍ਹਾ ਗੋਂਡਾ ਤੇ ਉੱਥੋਂ ਦਾ ਇੱਕ ਪਿੰਡ ਆ। ਪਿੰਡ ਦੇ ਵਿੱਚ ਇੱਕ ਬੰਦਾ ਰਹਿੰਦਾ ਜਿਹਦਾ ਨਾਮ ਨਰਿੰਦਰ ਕੁਮਾਰ ਹੈ। ਨਰਿੰਦਰ ਕੁਮਾਰ ਦੇ ਪਰਿਵਾਰ ਵਿੱਚ ਦੋ ਉਹਦੀਆਂ ਭੈਣਾਂ ਤੇ ਇੱਕ ਉਹ ਆਪ ਆ। ਨਰਿੰਦਰ ਕੁਮਾਰ ਦਾ ਜੋ ਪਰਿਵਾਰ ਆ, ਉਹ ਠੀਕ ਠਾਕ ਆਰਥਿਕ ਪੱਖੋਂ। ਨਰਿੰਦਰ ਕੌਰ ਦੀਆਂ ਭੈਣਾਂ ਉਹਦੇ ਤੋਂ ਵੱਡੀਆਂ ਨੇ ਤੇ ਉਹਨਾਂ ਦਾ ਵਿਆਹ ਹੋ ਜਾਂਦਾ, ਉਹ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ। ਹੁਣ ਜਦੋਂ ਨਰਿੰਦਰ ਦੀ ਵਿਆਹ ਦੀ ਉਮਰ ਹੋ ਗਈ ਸੀ ਤਾਂ ਘਰਦਿਆਂ ਨੂੰ ਇਹ ਸੀ ਕਿ ਛੇਤੀ ਸਾਡੇ ਮੁੰਡੇ ਦਾ ਵਿਆਹ ਹੋ ਜਾਵੇ। ਤਾਂ ਉਸੇ ਜ਼ਿਲ੍ਹੇ ਦੇ ਇੱਕ ਪਿੰਡ ਦੀ ਕੁੜੀ ਜਿਹਦਾ ਨਾਮ ਸੁਮਨ ਹੁੰਦਾ, ਉਹ ਵੇਖੀ ਜਾਂਦੀ ਆ। ਨਰਿੰਦਰ ਨੂੰ ਲੜਕੀ ਪਸੰਦ ਆ ਜਾਂਦੀ ਆ। ਘਰਦਿਆਂ ਦੀ ਸਹਿਮਤੀ ਨਾਲ ਦੋਨਾਂ ਜਣਿਆਂ ਦਾ ਵਿਆਹ ਹੋ ਜਾਂਦਾ ਤੇ ਚਾਰ ਸਾਲ ਹੋ ਜਾਂਦੇ ਆ ਨਰਿੰਦਰ ਦੇ ਵਿਆਹ ਨੂੰ। ਪਰ ਜੋ ਨਰਿੰਦਰ ਤੇ ਉਹਦੀ ਘਰਵਾਲੀ ਸੀ, ਉਹਦੀ ਕੋਈ ਬਹੁਤੀ ਨਹੀਂ ਬਣਦੀ ਸੀ। ਨਰਿੰਦਰ ਦੇ ਘਰਵਾਲੀ ਅਕਸਰ ਗੁੱਸੇ ਹੋ ਕੇ ਪੇਕੇ ਬੈਠੀ ਰਹਿੰਦੀ ਸੀ। ਕਈ ਵਾਰ ਪੰਚਾਇਤਾਂ ਹੋਈਆਂ, ਰਿਸ਼ਤੇਦਾਰਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੋਨਾਂ ਦਾ ਇਹੀ ਹਾਲ ਸੀ ਕਿ ਦੋਨੋਂ ਆਪਣੀ ਆਪਣੀ ਗਲਤੀ ਮੰਨਣ ਲਈ ਤਿਆਰ ਨਹੀਂ ਸੀ ਤੇ ਨਾ ਹੀ ਦੋਨੋਂ ਇੱਕ ਦੂਜੇ ਨਾਲ ਰਿਸ਼ਤਾ ਤੋੜਨ ਲਈ ਤਿਆਰ ਸੀ। ਮੈਨੂੰ ਇਹ ਲੱਗਦਾ ਹੁੰਦਾ ਕਿ ਕਈ ਰਿਸ਼ਤਿਆਂ ਦੇ ਵਿੱਚ ਜਦੋਂ ਇਹ ਲੱਗੇ ਕਿ ਇਹ ਰਿਸ਼ਤਾ ਹੁਣ ਕਿਸੇ ਕੰਮ ਦਾ ਨਹੀਂ ਰਿਹਾ, ਇਸ ਰਿਸ਼ਤੇ ਦਾ ਨਿਭਣਾ ਔਖਾ, ਤਾਂ ਸਹਿਮਤੀ ਨਾਲ ਅਲੱਗ ਹੋ ਜਾਣਾ ਠੀਕ ਹੁੰਦਾ, ਕਿਉਂਕਿ ਨਹੀਂ ਇਹਦੇ ਸਿੱਟੇ, ਇਹਦੇ ਨਤੀਜੇ ਬਹੁਤ ਘਾਤਕ ਹੋ ਸਕਦੇ ਆ। ਨਰਿੰਦਰ ਕੁਮਾਰ ਦੇ ਘਰ ਵਾਲੀ ਗੁੱਸੇ ਹੋ ਕੇ ਪੇਕੇ ਚਲੀ ਗਈ ਆ ਤੇ ਨਰਿੰਦਰ ਕੁਮਾਰ ਆਪਣੇ ਮਾਂ-ਬਾਪ ਨਾਲ ਰਹਿ ਰਿਹਾ।
ਤੇ ਅਪ੍ਰੈਲ ਦਾ ਮਹੀਨਾ, ਅਪ੍ਰੈਲ ਦੇ ਵਿੱਚ, ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਨਰਿੰਦਰ ਕੁਮਾਰ ਦਾ ਇੱਕ ਹੋਰ ਸਾਲਾ ਸੀ, ਉਹਨਾਂ ਦੇ ਮਤਲਬ ਚਾਚੇ ਦੇ ਮੁੰਡਾ ਸੀ, ਸੁਮਨ ਦੇ ਚਾਚੇ ਦਾ ਮੁੰਡਾ, ਤੇ ਉਹਦਾ ਵਿਆਹ ਆ ਜਾਂਦਾ। ਹੁਣ ਸੁਮਨ ਦਾ ਜੋ ਚਾਚਾ ਸੀ, ਉਹਦੀ ਨਰਿੰਦਰ ਨਾਲ ਵਧੀਆ ਬਣਦੀ ਸੀ। ਜਦੋਂ ਉਹਨੇ ਬਾਕੀ ਰਿਸ਼ਤੇਦਾਰ ਬੁਲਾਏ ਤਾਂ ਉਹਨੇ ਨਰਿੰਦਰ ਕੁਮਾਰ ਨੂੰ ਵੀ ਕਾਰਡ ਦਿੱਤਾ ਤੇ ਨਰਿੰਦਰ ਕੁਮਾਰ ਦਾ ਪਰਿਵਾਰ ਸੀ ਜਿਹੜਾ, ਉਹਦੇ ਚਾਚੇ ਤਾਏ, ਉਹਨਾਂ ਨੂੰ ਵੀ ਉਹਨੇ ਬੁਲਾਇਆ, ਕਿਉਂਕਿ ਉਹਨਾਂ ਦੀ ਵਧੀਆ ਬਣਦੀ ਸੀ ਆਪਸ ਵਿੱਚ। ਚਲੋ ਤੀਹ ਅਪ੍ਰੈਲ ਵਿਆਹ ਦਾ ਦਿਨ ਆ ਜਾਂਦਾ, ਨਰਿੰਦਰ ਕੁਮਾਰ ਆਪਣੇ ਚਾਚਾ ਜੀ ਨਾਲ ਆਪਣੇ ਸਹੁਰੇ ਘਰ ਵਿਆਹ ਚਲਿਆ ਜਾਂਦਾ, ਕਿਉਂਕਿ ਇਹ ਹੁੰਦਾ ਕਿ ਚਲੋ ਰਿਸ਼ਤਿਆਂ ਦੇ ਵਿੱਚ ਤਾਂ ਇਹ ਚੱਲਦਾ ਰਹਿੰਦਾ ਵੀ ਜੇ ਕੋਈ ਪ੍ਰੋਗਰਾਮ ਹੋਵੇ ਤਾਂ ਉਹਨੂੰ ਮਿਸ ਨਹੀਂ ਕਰਨਾ ਚਾਹੀਦਾ, ਜਾਣਾ ਚਾਹੀਦਾ ਦੁੱਖ ਦੇ ਸੁੱਖ ਦੇ। ਇਹੀ ਸੋਚ ਕੇ ਨਰਿੰਦਰ ਕੁਮਾਰ ਆਪਣੇ ਚਾਚਾ ਜੀ ਦੇ ਨਾਲ ਆਪਣੇ ਸਹੁਰੇ ਘਰ ਚਲਿਆ ਜਾਂਦਾ। ਤੀਹ ਅਪ੍ਰੈਲ ਨੂੰ ਵਿਆਹ ਹੋ ਜਾਂਦਾ ਤੇ ਇੱਕ ਮਈ ਨੂੰ ਜਦੋਂ ਨਰਿੰਦਰ ਦਾ ਚਾਚਾ ਕਹਿੰਦਾ ਵੀ ਮੈਂ ਚੱਲਿਆ, ਤਾਂ ਨਰਿੰਦਰ ਆ ਕਹਿੰਦਾ ਮੈਂ ਵੀ ਜਾਣਾ। ਪਰ ਨਰਿੰਦਰ ਦੇ ਜੋ ਸਹੁਰੇ ਹੁੰਦੇ ਆ, ਉਹਨੂੰ ਜ਼ੋਰ ਦੇ ਕੇ ਰੱਖ ਲੈਂਦੇ ਆ। ਉਹ ਸੋਚਦੇ ਆ ਵੀ ਸ਼ਾਇਦ ਨਰਿੰਦਰ ਦਾ ਗੁੱਸਾ ਠੰਡਾ ਹੋ ਜਾਵੇ ਤੇ ਇਹ ਸੁਮਨ ਨੂੰ ਨਾਲ ਲੈ ਜਾਵੇ। ਚਲੋ ਉਹਨੂੰ ਕਹਿੰਦੇ ਆ ਵੀ ਅਜੇ ਤਾਂ ਵਿਆਹ ਖਤਮ ਹੋਇਆ, ਵੀ ਤੂੰ ਸਾਡਾ ਪ੍ਰਾਹੁਣਾ ਜਵਾਈ ਆ, ਤੂੰ ਰਹਿ ਪਾ। ਜ਼ਿਆਦਾ ਕਹਿਣ ਤੇ ਨਰਿੰਦਰ ਰਹਿ ਪੈਂਦਾ, ਪਰ ਨਰਿੰਦਰ ਦੀ ਪਤਨੀ ਸੁਮਨ ਨੂੰ ਇਹ ਗੱਲ ਪਸੰਦ ਨਹੀਂ ਆਈ ਕਿ ਨਰਿੰਦਰ ਕਿਉਂ ਰਿਹਾ। ਸ਼ਾਮ ਨੂੰ ਦੋਨਾਂ ਜੀਆਂ ਦੀ ਕਿਸੇ ਗੱਲ ਤੋਂ ਬਹਿਸ ਹੋ ਜਾਂਦੀ ਆ। ਬਹਿਸ ਹੋਣ ਤੋਂ ਬਾਅਦ ਨਰਿੰਦਰ ਆ ਜਿਹੜਾ, ਉਹ ਆਪਣਾ ਬੈਗ ਚੱਕ ਕੇ ਘਰ ਛੱਡ ਕੇ ਚਲਿਆ ਜਾਂਦਾ। ਪਹਿਲਾਂ ਤਾਂ ਘਰਦਿਆਂ ਨੂੰ ਕੁਝ ਨਹੀਂ ਪਤਾ ਲੱਗਦਾ, ਉਹਦੀ ਪਤਨੀ ਨੂੰ ਹੁੰਦਾ ਕਿ ਚਲਾ ਗਿਆ ਤੇ ਉਹ ਉਹਨੂੰ ਰੋਕਦੀ ਵੀ ਹੈ ਨਹੀਂ। ਨਰਿੰਦਰ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਘੰਟੇ ਕੁ ਬਾਅਦ ਜਦੋਂ ਨਰਿੰਦਰ ਦੇ ਸਾਲੇ ਉਹਨੂੰ ਪੁੱਛਦੇ ਆ ਸੁਮਨ ਨੂੰ ਕਿ ਨਰਿੰਦਰ ਕਿੱਥੇ ਆ, ਤਾਂ ਉਹ ਦੱਸ ਦਿੰਦੀ ਆ ਕਿ ਉਹ ਮੇਰੇ ਨਾਲ ਲੜ ਕੇ ਤੇ ਗੁੱਸੇ ਹੋ ਕੇ ਚਲਿਆ ਗਿਆ। ਚਲੋ ਉਹਦੇ ਭਰਾ ਗਏ ਜਿਹੜੇ ਉਹਦੇ ਨਾਲ ਗੁੱਸੇ ਹੁੰਦੇ ਆ ਵੀ ਤੂੰ ਉਹਨੂੰ ਕਿਉਂ ਲੜ ਪਈ ਇੱਥੇ ਆਈ ਨੂੰ, ਤੇ ਉਹਨਾਂ ਨੂੰ ਫਿਕਰ ਵੀ ਹੋ ਜਾਂਦੀ ਆ ਤੇ ਉਹਨੂੰ ਲੱਭਣ ਲੱਗ ਜਾਂਦੇ ਆ। ਸਾਰੇ ਕਿਤੇ ਲੱਭ ਲੈਂਦੇ ਆ ਪਰ ਉਹ ਨਰਿੰਦਰ ਨਹੀਂ ਮਿਲਦਾ ਤੇ ਉਹਨਾਂ ਨੂੰ ਫਿਕਰ ਹੋ ਜਾਂਦੀ ਆ ਵੀ ਨਰਿੰਦਰ ਦੇ ਮਾਂ ਪਿਓ ਨੂੰ ਕੀ ਜਵਾਬ ਦੇਵਾਂਗੇ ਵੀ ਏਦਾਂ ਨਰਿੰਦਰ ਕਿਵੇਂ ਚੱਲ ਕਿੱਧਰ ਚਲਿਆ ਗਿਆ। ਪੁਲਿਸ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਨਰਿੰਦਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਆ ਜਿਹੜੀ ਲਿਖਾਈ ਜਾਂਦੀ ਆ ਤੇ ਪੁਲਿਸ ਆ ਜਿਹੜੀ ਉਹ ਕਹਿੰਦੀ ਆ ਕਿ ਚੌਵੀ ਘੰਟਿਆਂ ਦੇ ਬਾਅਦ ਰਿਪੋਰਟ ਲਿਖੀ ਜਾਊਗੀ, ਪਹਿਲਾਂ ਤੁਸੀਂ ਡੀ ਉਡੀਕ ਲਓ, ਉਹਦੇ ਘਰੇ ਫੋਨ ਕਰ ਲਓ। ਚਲੋ ਸਾਰੀ ਰਾਤ ਫਿਕਰ ਹੁੰਦਾ, ਰਾਤ ਨੂੰ ਤਾਂ ਉਹ ਫੋਨ ਨਹੀਂ ਕਰਦੇ, ਸਵੇਰੇ ਉੱਠ ਕੇ ਉਹ ਫੋਨ ਕਰਦੇ ਆ ਕਿ ਨਰਿੰਦਰ ਘਰ ਆ ਗਿਆ, ਤਾਂ ਉਹਦੇ ਮਾਪਿਓ ਦੱਸਦੇ ਆ ਵੀ ਨਹੀਂ, ਨਰਿੰਦਰ ਤਾਂ ਨਹੀਂ ਆਇਆ, ਵੀ ਉਹ ਤਾਂ ਵਿਆਹ ਹੀ ਗਿਆ ਸੀ। ਤੇ ਉਹ ਨਾ ਦੱਸ ਦਿੰਦੇ ਆ ਕਿ ਨਰਿੰਦਰ ਗੁੱਸੇ ਹੋ ਕੇ ਚਲਿਆ ਗਿਆ ਰਾਤ, ਵੈਸੇ ਤਾਂ ਅਸੀਂ ਲੱਭ ਰਹੇ ਹਾਂ। ਚਲੋ ਨਰਿੰਦਰ ਦੇ ਮੰਮੀ ਪਾਪਾ ਨੂੰ ਵੀ ਫਿਕਰ ਹੋ ਜਾਂਦਾ ਤੇ ਉਹ ਵੀ ਇੱਥੇ ਆ ਜਾਂਦੇ ਆ। ਜਦੋਂ ਉਹ ਸਾਰੇ ਹਨਾ ਫਿਕਰ ਦੇ ਵਿੱਚ ਹੁੰਦੇ ਆ ਤਾਂ ਪਿੰਡ ਦਾ ਹੀ ਇੱਕ ਬੰਦਾ ਸਕੂਲ ਕੋਲ ਦੀ ਲੰਘਿਆ ਜਾ ਰਿਹਾ ਸੀ ਤੇ ਉੱਥੇ ਨਰਿੰਦਰ ਦੀ ਲਾਸ਼ ਪਈ ਹੁੰਦੀ ਆ। ਦਿਨ ਚੜ੍ਹਿਆ ਜਦੋਂ ਕਿਸੇ ਦੀ ਨਜ਼ਰ ਪਈ ਤੇ ਉਹ ਨਰਿੰਦਰ ਦੇ ਸਹੁਰਿਆਂ ਦੇ ਘਰ ਆਉਂਦੇ ਆ ਤੇ ਕਹਿੰਦੇ ਆ ਕਿ ਤੁਹਾਡਾ ਜਵਾਈ ਆ ਜਿਹੜਾ, ਉਹਦਾ ਕਤਲ ਹੋ ਗਿਆ ਤੇ ਉਹਦੀ ਸਕੂਲ ਦੇ ਵਿੱਚ ਲਾਸ਼ ਪਈ ਆ।
ਇਹ ਸੁਣ ਕੇ ਨਰਿੰਦਰ ਦੇ ਸਾਲਿਆਂ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਆ ਤੇ ਨਰਿੰਦਰ ਦੇ ਘਰ ਵਾਲੀ ਸੁਮਨ, ਉਹ ਵੀ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਵਿਆਹ ਦੀਆਂ ਖੁਸ਼ੀਆਂ ਜਿਹੜੀਆਂ ਉਹ ਗਮੀ ਦੇ ਵਿੱਚ ਬਦਲ ਜਾਂਦੀਆਂ। ਸਾਰੇ ਉੱਚੀ ਉੱਚੀ ਰੋਂਦੇ ਆ ਵੀ ਆਹ ਕੀ ਹੋ ਗਿਆ, ਕੀ ਉੱਤੋਂ ਏਡੀ ਗੱਲ ਫਿਕਰ ਦੀ ਵੀ ਗੁੱਸੇ ਹੋ ਕੇ ਗਿਆ ਸੀਗਾ ਵੀ ਲਾਂਭਾ ਆ ਗਿਆ। ਚਲੋ ਸਾਰੇ ਜਾਣੇ ਰੋਂਦੇ ਆ ਤੇ ਪੁਲਿਸ ਆ ਜਿਹੜੀ ਉਹ ਆ ਜਾਂਦੀ ਆ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਆ ਤੇ ਉਸ ਤੋਂ ਬਾਅਦ ਪੁਲਿਸ ਛਾਣਬੀਣ ਸ਼ੁਰੂ ਕਰਦੀ ਆ। ਨਰਿੰਦਰ ਦੇ ਸਾਲਿਆਂ ਨੂੰ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਵੀ ਸਾਨੂੰ ਤਾਂ ਕੁਛ ਨਹੀਂ ਪਤਾ, ਵਧੀਆ ਸੀ, ਵਧੀਆ ਵਿਆਹ ਇੰਜੋਏ ਕੀਤਾ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਨਰਿੰਦਰ ਦੇ ਮਾਤਾ ਪਿਤਾ ਨੂੰ ਜਦੋਂ ਬਿਠਾ ਕੇ ਪੁੱਛਿਆ ਜਾਂਦਾ ਤਾਂ ਉਹ ਦੱਸਦੇ ਆ ਕਿ ਸਾਡੇ ਬੇਟੇ ਦੀ ਤੇ ਸਾਡੀ ਨੂੰਹ ਦੀ ਆਪਸ ਵਿੱਚ ਬਣਦੀ ਨਹੀਂ ਸੀ, ਇਹ ਤਾਂ ਕਾਫੀ ਟਾਈਮ ਪਹਿਲਾਂ ਦੀ ਗੁੱਸੇ ਹੋ ਕੇ ਆਈ ਹੋਈ ਹੈ ਇੱਥੇ। ਚਲੋ ਇਹਦੇ ਚਾਚੇ ਦੇ ਮੁੰਡੇ ਦਾ ਵਿਆਹ ਸੀ, ਚਾਚੇ ਨੇ ਇਨਵਾਈਟ ਕੀਤਾ ਤੇ ਸਾਡਾ ਮੁੰਡਾ ਵਿਆਹ ਆ ਗਿਆ, ਪਰ ਵੀ ਸਾਨੂੰ ਨਹੀਂ ਪਤਾ ਕੀ ਗੱਲ ਹੋਈ ਆ। ਚਲੋ ਉਸ ਤੋਂ ਬਾਅਦ ਪੁਲਿਸ ਵਾਲੇ ਉਹਨਾਂ ਤੇ ਸਖਤੀ ਕਰਦੇ ਆ ਪਰਿਵਾਰ ਤੇ, ਉਹ ਕੁਛ ਵੀ ਨਹੀਂ ਦੱਸਦੇ। ਨਰਿੰਦਰ ਦੀ ਪਤਨੀ ਨੂੰ ਪੁੱਛਿਆ ਜਾਂਦਾ ਤੇ ਉਹ ਕਹਿੰਦੀ ਵੀ ਮੈਨੂੰ ਤਾਂ ਨਹੀਂ ਪਤਾ, ਮੁੱਕਰ ਜਾਂਦੀ ਆ ਉਹ ਵੀ ਮੈਨੂੰ ਨਹੀਂ ਪਤਾ। ਚਲੋ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਵੀ ਹੈ ਤਾਂ ਇਹਨਾਂ ਦਾ ਹੀ ਕੰਮ ਤੇ ਵੀ ਇਹ ਮੰਨ ਨਹੀਂ ਰਹੇ। ਪੁਲਿਸ ਵਾਲੇ ਨਰਿੰਦਰ ਦੀ ਕਾਲ ਡਿਟੇਲ ਕਢਾਉਂਦੇ ਆ ਤੇ ਉਹਦੀ ਪਤਨੀ ਦੀ ਕਾਲ ਡਿਟੇਲ ਵੀ ਕਢਾਉਂਦੇ ਆ। ਕਾਲ ਡਿਟੇਲ ਜਦੋਂ ਆ ਜਾਂਦੀ ਆ ਤਾਂ ਨਰਿੰਦਰ ਦੀ ਮੌਤ ਤੋਂ ਅੱਧਾ ਘੰਟਾ ਪਹਿਲਾਂ ਇੱਕ ਫੋਨ ਆਇਆ ਹੁੰਦਾ। ਉਹ ਫੋਨ ਆ ਜਿਹੜਾ ਉਹ ਨਰਿੰਦਰ ਦੇ ਸਹੁਰਿਆਂ ਦੇ ਪਿੰਡ ਤੋਂ ਹੀ ਕਿਸੇ ਮੁੰਡੇ ਦਾ ਸੀ। ਜਦੋਂ ਉਸ ਨੰਬਰ ਨੂੰ ਲਾਇਆ ਜਾਂਦਾ ਤਾਂ ਉਹ ਸਵਿਚ ਆਫ ਆਉਂਦਾ ਤੇ ਪੁਲਿਸ ਉਸ ਨੰਬਰ ਦਾ ਐਡਰੈਸ ਕਢਾਉਂਦੀ ਆ ਵੀ ਕਿਸ ਐਡਰੈਸ ਤੇ ਇਹ ਨੰਬਰ ਆ ਜਿਹੜਾ ਇਸ਼ੂ ਹੋਇਆ, ਤਾਂ ਪਿੰਡ ਦੇ ਹੀ ਇੱਕ ਮੁੰਡੇ ਦਾ ਨਾਮ ਆਉਂਦਾ। ਪੁਲਿਸ ਵਾਲੇ ਆ ਜਿਹੜੇ ਉਹ ਉਹਦੇ ਘਰਦਿਆਂ ਨੂੰ ਪੁੱਛਦੇ ਆ ਵੀ ਇਹ ਮੁੰਡਾ ਕੌਣ ਆ, ਤੇ ਉਹ ਦੱਸਦੇ ਆ ਕਿ ਇਹ ਤਾਂ ਫਲਾਨਿਆਂ ਦਾ ਮੁੰਡਾ। ਪੁਲਿਸ ਉੱਥੇ ਜਾ ਕੇ ਛਾਪੇਮਾਰੀ ਕਰਦੀ ਆ ਪਰ ਉਹ ਮੁੰਡਾ ਘਰ ਨਹੀਂ ਮਿਲਦਾ। ਤੇ ਹੁਣ ਪੁਲਿਸ ਆ ਜਿਹੜੀ ਉਹ ਨਰਿੰਦਰ ਦੀ ਪਤਨੀ ਸੁਮਨ ਦੀਆਂ ਕਾਲ ਡਿਟੇਲ ਵੇਖਦੀ ਆ ਤਾਂ ਉਹਦੀ ਜੋ ਫੋਨ ਦੀ ਸੀ ਡੀ ਆਰ ਹੁੰਦੀ ਆ ਉਹਦੇ ਵਿੱਚ ਇੱਕ ਨੰਬਰ ਤੇ ਬਹੁਤ ਜ਼ਿਆਦਾ ਗੱਲ ਹੁੰਦੀ ਸੀ ਤੇ ਜਦੋਂ ਉਹ ਨੰਬਰ ਦਾ ਐਡਰੈਸ ਕਢਾਇਆ ਜਾਂਦਾ ਤਾਂ ਉਹ ਨੰਬਰ ਨਰਿੰਦਰ ਦੇ ਸਹੁਰਿਆਂ ਦੇ ਪਿੰਡ ਦੇ ਹੀ ਇੱਕ ਮੁੰਡੇ ਦਾ ਸੀ ਜਿਹਦਾ ਨਾਮ ਹਰਿੰਦਰ ਹੁੰਦਾ। ਹਰਿੰਦਰ ਸਿੰਘ ਸੀ ਉਹਦਾ ਨਾਮ। ਤੇ ਚਲੋ ਹਰਿੰਦਰ ਨੂੰ ਪੁਲਿਸ ਗ੍ਰਿਫਤ ਦੇ ਵਿੱਚ ਲੈਂਦੀ ਆ ਤੇ ਪੁੱਛਗਿੱਛ ਕਰਦੀ ਆ। ਪਹਿਲਾਂ ਤਾਂ ਉਹ ਗੱਲ ਤੇ ਨਹੀਂ ਆਉਂਦਾ, ਪਰ ਥੋੜ੍ਹੀ ਜਿਹੀ ਸਖਤਾਈ ਕਰਨ ਤੇ ਹਰਿੰਦਰ ਇਹ ਗੱਲ ਦੱਸਦਾ ਕਿ ਮੇਰਾ ਤੇ ਸੁਮਨ ਦਾ ਅੱਜ ਤੋਂ ਛੇ ਸਾਲ ਪਹਿਲਾਂ ਦਾ ਪਿਆਰ ਸੀ ਤੇ ਜਦੋਂ ਸੁਮਨ ਦੇ ਵਿਆਹ ਦੀ ਗੱਲ ਆਈ ਤੇ ਸੁਮਨ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਤੇ ਮੈਂ ਉਹਨੂੰ ਕਿਹਾ ਵੀ ਵਿਆਹ ਤਾਂ ਮੈਂ ਵੀ ਤੇਰੇ ਨਾਲ ਕਰਵਾਉਣਾ ਚਾਹੁੰਦਾ, ਪਰ ਆਪਣੇ ਘਰਦਿਆਂ ਨੇ ਮੰਨਣਾ ਨਹੀਂ ਕਿਉਂਕਿ ਇੱਕ ਪਿੰਡ ਦੇ ਵਿੱਚ ਕਦੇ ਵਿਆਹ ਨਹੀਂ ਹੋ ਸਕਦਾ। ਇਸ ਕਰਕੇ ਮੈਂ ਸੁਮਨ ਨੂੰ ਕਿਹਾ ਕਿ ਜਦੋਂ ਆਪਣਾ ਵਿਆਹ ਹੋ ਹੀ ਨਹੀਂ ਸਕਦਾ, ਤੂੰ ਵਿਆਹ ਕਰਵਾ ਲਾ ਨਰਿੰਦਰ ਦੇ ਨਾਲ, ਆਪਾਂ ਮਿਲਦੇ ਰਵਾਂਗੇ। ਚਲੋ ਜਦੋਂ ਸੁਮਨ ਦਾ ਵਿਆਹ ਨਰਿੰਦਰ ਨਾਲ ਹੋ ਜਾਂਦਾ, ਪਰ ਉਹਦੀ ਨਰਿੰਦਰ ਨਾਲ ਐਡਜਸਟਮੈਂਟ ਨਹੀਂ ਹੁੰਦੀ ਕਿਉਂਕਿ ਪਸੰਦ ਤਾਂ ਉਹ ਮੈਨੂੰ ਕਰਦੀ ਸੀ, ਪਿਆਰ ਤਾਂ ਮੈਨੂੰ ਕਰਦੀ ਸੀ, ਨਰਿੰਦਰ ਨਾਲ ਕਿਵੇਂ ਰਹਿ ਸਕਦੀ ਸੀ। ਇਸੇ ਦੌਰਾਨ ਉਹਦੀ ਤੇ ਨਰਿੰਦਰ ਦੀ ਅਣਬਣ ਹੋ ਜਾਂਦੀ ਆ, ਦੋਨੋਂ ਇੱਕ ਦੂਜੇ ਤੋਂ ਖਿਝਣ ਲੱਗ ਜਾਂਦੇ ਆ, ਦੋਨਾਂ ਦੀ ਲੜਾਈ ਹੋਣ ਲੱਗ ਜਾਂਦੀ ਆ ਤੇ ਸੁਮਨ ਅਕਸਰ ਪੇਕੇ ਘਰ ਬੈਠੀ ਰਹਿੰਦੀ ਆ ਤੇ ਇੱਥੇ ਆ ਕੇ ਸਾਡੇ ਲਈ ਮਿਲਣਾ ਸੌਖਾ ਹੁੰਦਾ ਸੀ।
ਕਿਉਂਕਿ ਇੱਕ ਤਾਂ ਸੁਮਨ ਵਿਆਹੀ ਗਈ ਸੀ, ਹੁਣ ਕੋਈ ਉਹਨੂੰ ਰੋਕ ਟੋਕ ਨਹੀਂ ਸੀ ਘਰੋਂ ਬਾਹਰ ਨਿਕਲਣ ਦੀ, ਤੇ ਦੂਜੀ ਉਹਦੇ ਸਹੁਰੇ ਪਰਿਵਾਰ ਦੀ ਵੀ ਕੋਈ ਦਿੱਕਤ ਨਹੀਂ ਸੀ। ਪਰ ਜਦੋਂ ਸੁਮਨ ਆਪਣੇ ਸਹੁਰੇ ਘਰ ਜਾਂਦੀ ਸੀ ਤਾਂ ਸਾਡੀ ਗੱਲ ਵੀ ਨਹੀਂ ਹੁੰਦੀ ਸੀ, ਗੱਲਬਾਤ ਵੀ ਬੰਦ ਹੋ ਜਾਂਦੀ ਸੀ। ਤੇ ਫਿਰ ਮੈਂ ਤੇ ਸੁਮਨ ਨੇ ਸੋਚਿਆ ਵੀ ਐਂ ਕਿੰਨਾ ਕੁ ਸਮਾਂ ਕੱਢਾਂਗੇ, ਵੀ ਵਿਆਹੀ ਤਾਂ ਤੂੰ ਉਹਦੇ ਨਾਲ ਆ, ਵੀ ਅੱਜ ਨਹੀਂ ਤਾਂ ਕੱਲ੍ਹ ਵੀ ਤੈਨੂੰ ਉੱਥੇ ਜਾਣਾ ਹੀ ਪਊ। ਵੀ ਫਿਰ ਅਸੀਂ ਦੋਨੋਂ ਮਿਲ ਕੇ ਇੱਕ ਪਲਾਨ ਬਣਾਉਣੇ ਆ ਵੀ ਇਹਨੂੰ ਰਸਤੇ ਦੇ ਵਿੱਚੋਂ ਹੀ ਕੱਢ ਦਈਏ। ਪਹਿਲਾਂ ਵੀ ਮੈਂ ਤੇ ਸੁਮਨ ਨੇ ਨਰਿੰਦਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਈ ਤਰ੍ਹਾਂ ਨਾਲ, ਪਰ ਉਹ ਹਰ ਵਾਰ ਬਚ ਜਾਂਦਾ ਸੀ। ਇਸ ਵਾਰ ਅਸੀਂ ਤਕੜਾ ਪਲਾਨ ਬਣਾਇਆ। ਜਦੋਂ ਉਹ ਵਿਆਹ ਆਇਆ ਤੇ ਸੁਮਨ ਨੇ ਮੈਨੂੰ ਦੱਸਿਆ ਕਿ ਉਹ ਅੱਜ ਰਹਿ ਪਿਆ, ਤੇ ਮੈਂ ਉਹਨੂੰ ਕਿਹਾ, ਜਾਣ ਬੁੱਝ ਕੇ ਕਿਹਾ ਕਿ ਤੂੰ ਉਹਦੇ ਨਾਲ ਲੜ ਪਾ ਤੇ ਉਹ ਗੁੱਸੇ ਹੋ ਕੇ ਜਾਊਗਾ ਤੇ ਫਿਰ ਤੂੰ ਮੈਨੂੰ ਦੱਸੀਂ। ਚਲੋ ਉਹੀ ਗੱਲ ਹੋਈ, ਉਹ ਉਹਦੀ ਕਾਫੀ ਬੇਇੱਜ਼ਤੀ ਕਰਦੀ ਆ ਤੇ ਨਰਿੰਦਰ ਆਪਣੇ ਆਪ ਲਈ ਗਿਲਟੀ ਮਹਿਸੂਸ ਕਰਦਾ, ਇਸ ਲਈ ਉਹ ਆਪਣਾ ਬੈਗ ਚੱਕ ਕੇ ਉੱਥੋਂ ਚਲਿਆ ਜਾਂਦਾ। ਜਦੋਂ ਉਹ ਜਾਂਦਾ ਤੇ ਸੁਮਨ ਆ ਜਿਹੜੀ ਨਾਲ ਦੀ ਨਾਲ ਹਰਿੰਦਰ ਨੂੰ ਫੋਨ ਕਰ ਦਿੰਦੀ ਆ, ਤੇ ਹਰਿੰਦਰ ਆਪਣੇ ਇੱਕ ਦੋਸਤ ਨੂੰ ਫੋਨ ਕਰਕੇ ਕਹਿੰਦਾ ਵੀ ਇਸ ਨੰਬਰ ਤੇ ਫੋਨ ਕਰ। ਤੇ ਜਦੋਂ ਉਹ ਨਰਿੰਦਰ ਦੇ ਫੋਨ ਤੇ ਫੋਨ ਕਰਦਾ ਉਹਦਾ ਦੋਸਤ, ਤੇ ਉਹਨੂੰ ਕਹਿੰਦਾ ਕਿ ਜੀਜਾ ਜੀ ਗੁੱਸੇ ਹੋ ਕੇ ਨਾ ਜਾਓ, ਤੁਸੀਂ ਕੋਈ ਗੱਲ ਨਹੀਂ, ਰਾਤ ਨੂੰ ਕਿੱਥੇ ਜਾਓਗੇ, ਤੁਹਾਡਾ ਪਿੰਡ ਵੀ ਦੂਰ ਆ, ਤੁਸੀਂ ਐਂ ਕਰੋ ਜੇ ਘਰੇ ਨਹੀਂ ਰਹਿਣਾ ਤੁਸੀਂ ਸਕੂਲ ਕੋਲੇ ਮੈਨੂੰ ਮਿਲੋ, ਮੈਂ ਤੁਹਾਨੂੰ ਲੈਣ ਆਉਣਾ, ਤੁਸੀਂ ਸਾਡੇ ਘਰੇ ਰਹੋ। ਤੇ ਨਰਿੰਦਰ ਨੂੰ ਇਹ ਹੋ ਜਾਂਦਾ ਵੀ ਸ਼ਾਇਦ ਮੈਨੂੰ ਕੋਈ ਜਾਣਦਾ ਹੋਊ, ਚੱਲ ਮੈਂ ਨਹੀਂ ਜਾਣਦਾ, ਵੀ ਇਹਦੇ ਕੋਈ ਚਾਚੇ ਤਾਏ ਦਾ ਮੁੰਡਾ ਹੋਊਗਾ, ਤੇ ਉਹਦੀ ਗੱਲ ਮੰਨ ਲੈਂਦਾ ਤੇ ਸਕੂਲ ਕੋਲੇ ਚਲਿਆ ਜਾਂਦਾ। ਤੇ ਸਕੂਲ ਕੋਲ ਹਰਿੰਦਰ ਤੇ ਉਹਦਾ ਦੋਸਤ ਤੇ ਚਾਰ ਜਾਣੇ ਹੋਰ ਘਾਤ ਲਗਾ ਕੇ ਬੈਠੇ ਹੁੰਦੇ ਆ ਵੀ ਜਦੋਂ ਨਰਿੰਦਰ ਆਇਆ ਤੇ ਅਸੀਂ ਉਹਦਾ ਕਤਲ ਕਰ ਦੇਣਾ। ਉਹੀ ਗੱਲ ਹੋਈ, ਨਰਿੰਦਰ ਆ ਜਿਹੜਾ ਭਰੋਸਾ ਕਰਕੇ ਚਲਿਆ ਜਾਂਦਾ ਤੇ ਜਦੋਂ ਉਹ ਜਾਂਦਾ ਤੇ ਸਕੂਲ ਦੇ ਵਿੱਚ ਉਹਨੂੰ ਖਿੱਚ ਲੈਂਦੇ ਆ, ਉੱਥੇ ਉਹਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੰਦੇ ਆ। ਕਤਲ ਕਰਕੇ ਉੱਥੋਂ ਚਲੇ ਜਾਂਦੇ ਆ ਤੇ ਜਿਹੜੇ ਮੁੰਡੇ ਨੇ ਫੋਨ ਕੀਤਾ ਸੀ ਉਹ ਆਪਣਾ ਨੰਬਰ ਬੰਦ ਕਰ ਲੈਂਦਾ ਤੇ ਦੂਰ ਕਿਤੇ ਨਿਕਲ ਜਾਂਦਾ। ਉਹਨਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਅਸੀਂ ਫੜੇ ਨਹੀਂ ਜਾਵਾਂਗੇ, ਪਰ ਸਾਰੀ ਜਦੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਦੇ ਸਾਹਮਣੇ ਗੱਲ ਆਉਂਦੀ ਆ ਤੇ ਰੌਲਾ ਪੈ ਜਾਂਦਾ ਲੋਕਾਂ ਦੇ ਵਿੱਚ, ਲੋਕ ਲਾਹਨਤਾਂ ਪਾਉਂਦੇ ਆ ਤੇ ਫਿਰ ਸੁਮਨ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ, ਕਿਉਂਕਿ ਮੁੱਖ ਸਾਜ਼ਿਸ਼ਕਰਤਾ ਇਹੀ ਸੀ ਇਸ ਘਟਨਾ ਦੀ। ਫਿਰ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਤੇ ਅਗਲੇਰੀ ਕਾਰਵਾਈ ਹੈ ਜਿਹੜੀ ਉਹ ਕੋਰਟ ਨੇ ਕਰਨੀ ਆ। ਤੇ ਦੇਖੋ ਵੀ ਇੱਕ ਵਿਆਹ ਦੀਆਂ ਜੋ ਖੁਸ਼ੀਆਂ ਸੀ ਉਹ ਗਮੀ ਦੇ ਵਿੱਚ ਬਦਲੀਆਂ, ਇੱਕ ਕੁੜੀ ਦੇ ਗਲਤ ਕੰਮ ਨੇ ਇੱਕ ਬੇਕਸੂਰ ਬੰਦੇ ਦੀ ਜਾਨ ਲਈ ਜਿਹਦਾ ਕੋਈ ਕਸੂਰ ਵੀ ਨਹੀਂ ਸੀ। ਇਸ ਕਰਕੇ ਅੱਜ ਕੱਲ੍ਹ ਜਦੋਂ ਰਿਸ਼ਤੇ ਹੁੰਦੇ ਆ ਨਾ, ਲੋਕ ਹੋਰ ਕੁਛ ਪੁੱਛਣ ਨਾ ਪੁੱਛਣ ਪਰ ਕਰੈਕਟਰ ਬਾਰੇ ਜ਼ਰੂਰ ਪੁੱਛਦੇ ਆ, ਕਿਉਂਕਿ ਜੇ ਕਿਸੇ ਔਰਤ ਦਾ ਕਰੈਕਟਰ ਜ਼ਿਆਦਾ ਹੀ ਮਾੜਾ ਤਾਂ ਉਹ ਉਹਨਾਂ ਦੇ ਪਰਿਵਾਰ ਲਈ ਘਾਤਕ ਸਿੱਧ ਹੁੰਦਾ। ਸਾਨੂੰ ਕਦੇ ਵੀ ਆਪਣੇ ਰਿਸ਼ਤਿਆਂ ਦੇ ਵਿੱਚ ਵਿਸ਼ਵਾਸਘਾਤ ਨਹੀਂ ਕਰਨਾ ਚਾਹੀਦਾ। ਇਸ ਤੋਂ ਬੈਟਰ ਸੀ ਕਿ ਸੁਮਨ ਸੱਚੀ ਗੱਲ ਦੱਸ ਕੇ ਆਪਣੇ ਪਤੀ ਤੋਂ ਤਲਾਕ ਲੈ ਸਕਦੀ ਸੀ, ਪਰ ਉਹਨੂੰ ਇਹ ਸੀ ਵੀ ਜੇ ਮੈਂ ਤਲਾਕ ਲਵਾਂਗੀ ਤੇ ਮੈਨੂੰ ਹੋਰ ਕਿਤੇ ਵਿਆਹ ਦੇਣਾ ਵੀ ਫਿਰ ਵੀ ਨਹੀਂ ਮਿਲਿਆ ਜਾਣਾ। ਪਰ ਉਹ ਇਹ ਨਾ ਸਮਝ ਸਕੀ ਕਿ ਮੈਂ ਜਿਹੜੇ ਰਿਸ਼ਤੇ ਨੂੰ ਇਗਨੋਰ ਕਰਕੇ ਜਿਹੜੇ ਰਿਸ਼ਤੇ ਵੱਲ ਜਾ ਰਹੀ ਹਾਂ, ਉਹ ਰਿਸ਼ਤਾ ਤਾਂ ਕਦੇ ਵੀ ਪੂਰ ਨਹੀਂ ਚੜ੍ਹ ਸਕਦਾ।
ਕਿਉਂਕਿ ਮੇਰੇ ਪਿੰਡ ਦਾ ਉਹ ਮੁੰਡਾ ਤੇ ਉਹਦਾ ਵੀ ਅਕਸਰ ਨੂੰ ਵਿਆਹ ਹੋਣਾ ਸੀ। ਪਰ ਪਤਾ ਨਹੀਂ ਲੋਕਾਂ ਦੇ ਦਿਮਾਗਾਂ ਨੂੰ ਕੀ ਹੋ ਜਾਂਦਾ, ਲੋਕ ਗਲਤ ਕਰਨ ਵੇਲੇ ਕਿਉਂ ਨਹੀਂ ਸੋਚਦੇ ਜਾਂ ਉਹਨਾਂ ਦੀ ਬੁੱਧੀ ਹੀ ਮਾਰੀ ਜਾਂਦੀ ਆ। ਇਸ ਗੱਲ ਦਾ ਆਪਾਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਸੱਚੀ ਘਟਨਾ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਪਣਾ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ ਅਤੇ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ।